ਦੀ ਬ੍ਰੇਕਿੰਗ ਦੇ ਨਾਲ। ਸੋ ਕਾਵੜ ਯਾਤਰਾ ਦੌਰਾਨ ਦੁਕਾਨਾਂ ਦੇ ਨੇਮ ਪਲੇਟਾਂ ਲਗਾਉਣ ਦਾ ਮਾਮਲਾ ਯੂਪੀ ਦੇ ਵਿੱਚ ਜ਼ੋਰ ਫੜਦਾ ਜਾ ਰਿਹਾ। ਉੱਥੇ ਹੀ ਭਾਜਪਾ ਸਾਂਸਦ ਕੰਗਨਾ ਰਣੌਤ ਨੇ ਸੋਨੂੰ ਸੂਦ ਦੇ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਹੈ, ਜਿਸ ਦੇ ਵਿੱਚ ਕਿਹਾ ਕਿ ਉਹ ਸੋਨੂੰ ਸੂਦ ਦੇ ਬਿਆਨ ਤੋਂ ਸਹਿਮਤ ਹੈ, ਪਰ ਹਲਾਲ ਨੂੰ ਮਨੁੱਖਤਾ ਦੇ ਨਾਲ ਬਦਲਣਾ ਚਾਹੀਦਾ ਹੈ। ਫਿਰ ਹੀ ਹਰ ਦੁਕਾਨ ਤੇ ਸਿਰਫ ਇੱਕ ਨੇਮ ਪਲੇਟ ਇਨਸਾਨੀਅਤ ਹੋਣੀ ਚਾਹੀਦੀ ਹੈ। ਸੋ ਕਾਵੜ ਯਾਤਰਾ ਦੇ ਦੌਰਾਨ ਨੇਮ ਪਲੇਟ ਲਗਾਉਣ ਦਾ ਮਾਮਲਾ, ਜਿੱਥੇ ਕਿ ਸਾਂਸਦ ਕੰਗਣਾ ਰਣੌਤ ਦੀ ਸੋਨੂੰ ਸੂਦ ਦੇ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਗਈ ਹੈ। ਉਹ ਸੋਨੂੰ ਸੂਦ ਦੇ ਬਿਆਨ ਤੋਂ ਸਹਿਮਤ ਹੈ। ਉਸਨੇ ਕਿਹਾ ਕਿ ਹਲਾਲ ਨੂੰ ਮਨੁੱਖਤਾ ਦੇ ਨਾਲ ਬਦਲਣਾ ਚਾਹੀਦਾ ਹੈ। ਸੋ ਨੇਮ ਪਲੇਟ ਹੈ ਜਿਹੜੀ ਕਿ ਉਹ ਇਨਸਾਨੀਅਤ ਹੋਣੀ ਚਾਹੀਦੀ ਹੈ।